ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਿੱਖ ਦੁਨੀਆ ਦੇ ਜਿਸ ਵੀ ਕੋਨੇ ਵਿੱਚ ਜਾ ਵਸੇ ਨੇ, ਸਿੱਖਾਂ ਨੇ ਜਿੱਥੇ ਆਪਣੇ ਘਰ ਬਾਰ ਬਣਾਏ ਨੇ, ਜਿੱਥੇ ਆਪਣੇ ਕਾਰੋਬਾਰ ਸਥਾਪਿਤ ਕੀਤੇ ਨੇ, ਉੱਥੇ ਵਿਦੇਸ਼ਾਂ ਵਿੱਚ ਵਸਦੇ ਸਿੱਖਾਂ ਵੱਲੋਂ ਧੰਨ ਧੰਨ ਸਾਹਿਬ ਸ੍ਰੀ Guru Granth Sahib Ji ਦੀ ਛਤਰ ਛਾਇਆ ਦੇ ਹੇਠ ਵੱਡੇ ਵੱਡੇ ਗੁਰਦੁਆਰਾ ਸਾਹਿਬ ਸਥਾਪਿਤ ਕੀਤੇ ਗਏ ਨੇ, ਤਾਂ ਜੋ ਇਹਨਾਂ ਗੁਰਦੁਆਰਾ ਸਾਹਿਬ ਦੇ ਵਿੱਚ ਨਤਮਸਤਕ ਹੋ ਕੇ ਸਾਡੀਆਂ ਸਿੱਖ ਸੰਗਤਾਂ ਆਪਣਾ ਜੀਵਨ ਬਤੀਤ ਕਰ ਸਕਣ, ਉਸ ਅਕਾਲ ਪੁਰਖ ਦੀ ਰਜ਼ਾ ਦੇ ਮੁਤਾਬਕ, ਉਸ ਅਕਾਲ ਪੁਰਖ ਤੋਂ ਸਿੱਖਿਆ ਲੈ ਕੇ। ਇਸੇ ਹੀ ਮੰਤਵ ਦੇ ਨਾਲ ਸਿੱਖਾਂ ਵੱਲੋਂ ਵਿਦੇਸ਼ਾਂ ਵਿੱਚ ਗੁਰਦੁਆਰਾ ਸਾਹਿਬ ਸਥਾਪਿਤ ਕੀਤੇ ਗਏ ਨੇ। ਬੜਾ ਹੀ ਭਾਗਾਂ ਭਰਿਆ ਦਿਹਾੜਾ ਆਇਆ, ਕਿਉਂਕਿ ਦੇਸ਼ ਵਿਦੇਸ਼ ਵਿੱਚ ਵਸਦੀਆਂ ਸਿੱਖ ਸੰਗਤਾਂ ਆਏ ਸਾਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਹਿਲਾ ਪ੍ਰਕਾਸ਼ ਪੁਰਬ ਦਿਹਾੜਾ ਬੜੀ ਚੜ੍ਹਦੀ ਕਲਾ ਦੇ ਨਾਲ ਮਨਾਉਣਾ ਕਰਦੀਆਂ ਨੇ। ਸੋ ਅੱਜ ਉਹ ਭਾਗਾਂ ਭਰਾ ਦਿਨ ਜਿਹੜਾ ਉਹ ਆਇਆ ਵਾ ਇਟਲੀ ਦੀ ਧਰਤੀ ਤੇ। ਇਥੋਂ ਦੇ ਗੁਰਦੁਆਰਾ ਸਿੰਘ ਸਭਾ ਫੁੰਦੀ ਦੀਆਂ ਸੰਗਤਾਂ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਵਿਸ਼ਾਲ ਨਗਰ ਕੀਰਤਨ ਸਜਾਉਣਾ ਕੀਤਾ ਗਿਆ ਵਾ। ਗੱਲ ਕਰਦੇ ਜਾਈਏ ਤੇ ਪਿਛਲੇ ਦਿਨੀ ਆਰੰਭ ਸ਼੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਬੀਤੇ ਕੱਲ ਪਏ ਨੇ। ਉਸ ਤੋਂ ਬਾਅਦ ਸੰਗਤਾਂ ਵੱਲੋਂ ਦੀਵਾਨ ਸਜਾ ਕੇ ਗੁਰੂ ਸਾਹਿਬ ਦਾ ਕੀਰਤਨ ਸਰਵਣ ਕੀਤਾ ਗਿਆ। ਅੱਜ ਸੰਗਤ ਵੱਲੋਂ ਇਥੋਂ ਦੇ ਸ਼ਹਿਰ ਵਿੱਚ ਨਗਰ ਕੀਰਤਨ ਸਜਾਉਣਾ ਕੀਤਾ ਗਿਆ। ਨਗਰ ਕੀਰਤਨ ਦੀ ਖਾਸੀਅਤ ਰਹੀ ਕਿ ਨਗਰ ਕੀਰਤਨ ਲੋਕਲ ਚੌਂਕ, ਜਿੱਥੇ ਕਿ ਮੁਨਸੀਪਲੀ ਦਾ ਦਫ਼ਤਰ ਆ, ਜਿੱਥੇ ਕਿ ਨਗਰ ਕੌਂਸਲਰ ਦਾ ਦਫ਼ਤਰ ਆ, ਉੱਥੇ ਸਥਾਨਕ ਆਗੂਆਂ ਵੱਲੋਂ, ਮੇਅਰ ਵੱਲੋਂ ਨਗਰ ਕੀਰਤਨ ਦਾ ਭਰਵਾਂ ਸਵਾਗਤ ਕੀਤਾ ਗਿਆ ਔਰ ਨਗਰ ਕੀਰਤਨ ਫੁੰਦੀ ਦੇ ਵੱਖ-ਵੱਖ ਇਲਾਕਿਆਂ ਚੋਂ ਹੁੰਦਾ ਹੋਇਆ, ਲੱਖ-ਲੱਖ ਚੌਂਕਾਂ ਚੋਂ, ਗਲੀਆਂ ਚੋਂ ਹੁੰਦਾ ਹੋਇਆ ਜਦ ਮੇਨ ਪਿਆਸੇ ਵਿੱਚ ਪਹੁੰਚਦਾ ਤੇ ਇੱਥੇ ਹਜ਼ਾਰਾਂ ਦੀ ਗਿਣਤੀ ਵਿੱਚ ਸੰਗਤਾਂ ਵੱਲੋਂ ਫੁੱਲਾਂ ਦੀ ਵਰਖਾ ਕਰਕੇ ਨਗਰ ਕੀਰਤਨ ਦਾ ਭਰਵਾਂ ਸਵਾਗਤ ਕੀਤਾ ਗਿਆ। ਉਸ ਤੋਂ ਉਪਰੰਤ ਨਗਰ ਕੀਰਤਨ ਦੇ ਵਿੱਚ ਭਾਈ ਸੁਖਬੀਰ ਸਿੰਘ ਜੀ ਭੌਰ ਅਤੇ ਉਹਨਾਂ ਦੇ ਜਥੇ ਦੁਆਰਾ ਆਈਆਂ ਸੰਗਤਾਂ ਨੂੰ ਕਵੀਸ਼ਰੀ ਵਾਰਾਂ ਦੇ ਨਾਲ ਨਿਹਾਲ ਕੀਤਾ ਗਿਆ, ਢਾਡੀ ਵਾਰਾਂ ਦੇ ਨਾਲ ਨਿਹਾਲ ਕੀਤਾ ਗਿਆ। ਕੀਰਤਨੀਏ ਸਿੰਘਾਂ ਵੱਲੋਂ ਕੀਰਤਨ ਜਸ ਸਰਵਣ ਕਰਵਾਇਆ ਗਿਆ। ਦੂਰ ਦਰਾਡੇ ਤੋਂ ਆਈਆਂ ਹੋਈਆਂ ਸੰਗਤਾਂ ਦਾ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਯਾਦਗਾਰੀ ਚਿੰਨ੍ਹਾਂ ਦੇ ਨਾਲ ਸਮਾ ਸਨਮਾਨ ਕੀਤਾ ਗਿਆ। ਮੈਂ ਗੱਲ ਕਰਦਾ ਜਾਵਾਂ ਤੇ ਨਗਰ ਕੀਰਤਨ ਇਸ ਸਮੇਂ ਸਮਾਪਤੀ ਦੇ ਵੱਲ ਆ। ਸਵੇਰ ਤੋਂ ਅਸੀਂ ਇਸ ਨਗਰ ਕੀਰਤਨ ਦੀ ਕਵਰੇਜ ਕਰਦੇ ਰਹੇ ਔਰ ਵੱਖ-ਵੱਖ ਥਾਵਾਂ ਤੇ ਸੰਗਤਾਂ ਵੱਲੋਂ ਨਗਰ ਕੀਰਤਨ ਦਾ ਭਰਵਾਂ ਹੁੰਗਾਰਾ, ਭਰਵਾਂ ਸਵਾਗਤ ਕੀਤਾ ਗਿਆ। ਨੌਜਵਾਨਾਂ ਵੱਲੋਂ ਲੰਗਰਾਂ ਦੇ ਸਟਾਲ ਲਾ ਕੇ ਆਈਆਂ ਸੰਗਤਾਂ ਨੂੰ ਗੁਰੂ ਕੇ ਲੰਗਰ ਅਟੁੱਟ ਵਰਤਾਏ ਗਏ। ਸੋ ਬੜੀ ਹੀ ਚੜ੍ਹਦੀ ਕਲਾ ਅਤੇ ਸਿੱਖ ਸੰਗਤਾਂ ਦੇ ਸਹਿਯੋਗ ਦੇ ਨਾਲ ਇਹ ਨਗਰ ਕੀਰਤਨ ਸੰਪੂਰਨਤਾ ਵੱਲ ਨੂੰ ਜਾ ਰਿਹਾ ਵਾ। ਸੋ ਇਸ ਸਮੇਂ ਅਸੀਂ ਗੁਰਦੁਆਰਾ ਸਿੰਘ ਸਭਾ ਫੁੰਦੀ ਤੋਂ ਇਸ ਨਗਰ ਕੀਰਤਨ ਦੀ ਲਾਈਵ ਕਵਰੇਜ ਕੀਤੀ ਆ। ਬੜੀ ਹੀ ਚੜ੍ਹਦੀ ਕਲਾ ਦੇ ਨਾਲ ਜਿਹੜਾ ਨਗਰ ਕੀਰਤਨ ਆ ਉਹ ਸੰਪੂਰਨ ਹੋਇਆ ਵਾ। ਆਓ ਆਪਾਂ ਵੇਖਦੇ ਹਾਂ ਇਸ ਨਗਰ ਕੀਰਤਨ ਦੇ ਕੁਛ ਅਲੌਕਿਕ ਦ੍ਰਿਸ਼। ਇਹ ਨਗਰ ਕੌਂਸਲਰ ਦਾ ਦਫ਼ਤਰ ਆ ਜੀ, ਜਿੱਥੇ ਪੜਾਅ ਹੋਇਆ ਵਾ ਨਗਰ ਕੀਰਤਨ ਦਾ। ਸੋ ਸੰਗਤਾਂ ਨੇ ਜਿੱਥੇ Gurbani ਜਸ ਸਰਵਣ ਕੀਤਾ, ਉੱਥੇ ਨੌਜਵਾਨ ਵੀਰਾਂ ਵੱਲੋਂ ਬੜੇ ਹੀ ਸੁਚੱਜੇ ਢੰਗ ਦੇ ਨਾਲ ਜਿੱਥੇ ਗਰਮ ਦੁੱਧ ਦੇ ਲੰਗਰ ਲਾਏ ਗਏ ਸੀ, ਉੱਥੇ ਨੌਜਵਾਨ ਵੀਰਾਂ ਵੱਲੋਂ ਜਲ ਛਕਾਇਆ ਜਾ ਰਿਹਾ, ਜਲ ਦੀ ਸੇਵਾ ਕੀਤੀ ਜਾ ਰਹੀ ਹੈ। ਇਹਨਾਂ ਕੋਲ ਜਾਣਕਾਰੀ ਲੈਣੇ। ਵੀਰ ਜੀ, ਕਿੱਥੋਂ ਆਏ ਹੋ ਸੇਵਾਵਾਂ ਲੈ ਕੇ?
ਅਸੀਂ ਫੁੰਦੀ ਤੋਂ ਰਹਿ ਰਹੇ ਜੀ ਬਾਬਾ ਜੀ। ਹਾਂਜੀ,
ਕਿੰਨੇ ਕੁ ਸਾਲ ਹੋ ਗਏ ਇਸ ਧਰਤੀ ਤੇ ਰਹਿੰਦੇ ਆ?
ਮੈਨੂੰ ਤਾਂ ਬਾਬਾ ਜੀ ਤਿੰਨ ਸਾਲ ਹੋ ਗਏ ਨੇ, ਮੇਰੇ ਦੋਸਤ ਨੂੰ ਸਤਾਰਾਂ ਸਾਲ ਹੋ ਗਏ ਨੇ। ਉਹਨਾਂ ਦਾ ਆਪਣਾ ਹੀ ਕਾਰੋਬਾਰ ਨੇ।
ਜੀ।
ਹਾਂਜੀ, ਤੇ ਉਹਦੇ ਵਿੱਚ ਸੰਬੰਧ ਵਿੱਚ ਅਸੀਂ ਆਏ ਤੇ ਇੱਥੇ ਬਹੁਤ ਹੀ ਧੁੰਮ ਧਮਾ ਦੇ ਨਾਲ ਪ੍ਰੋਗਰਾਮ ਚੱਲ ਰਿਹਾ, ਬਹੁਤ ਹੀ ਵਧੀਆ ਚੱਲ ਰਿਹਾ ਵਾ। ਤੇ ਇਟਲੀ ਦੇ ਵਿੱਚ ਸਾਰੇ ਥਾਵਾਂ ਤੇ ਗੁਰਪੁਰਬ ਬਹੁਤ ਹੀ ਵਧੀਆ, ਪਰ ਫੁੰਦੀ ਦਾ ਬਹੁਤ ਹੀ ਵਧੀਆ ਸ- ਸੱਚੇ ਢੰਗ ਦੇ ਨਾਲ ਮਨਾਇਆ ਜਾ ਰਿਹਾ ਤੇ ਸੰਗਤਾਂ ਦੇ ਵਿੱਚ ਬਹੁਤ ਹੀ ਜ਼ਿਆਦਾ ਪਿਆਰ ਵਾ ਤੇ ਜੁੜੀਆਂ ਨੇ ਇੱਕ ਮਨ ਜੁੱਟ ਹੋ ਕੇ।
ਤੁਸੀਂ ਦੱਸਿਆ ਕਿ ਤੁਹਾਨੂੰ ਤਿੰਨ ਕੁ ਸਾਲ ਹੋਏ ਆ ਇਟਲੀ ਦੇ ਵਿੱਚ ਆਇਆਂ ਨੂੰ। ਕਿੱਦਾਂ ਸਬੱਬ ਬਣਦਾ ਇੰਡੀਆ ਤੋਂ ਇਟਲੀ ਆਉਣ ਦਾ?
ਮੇਰਾ ਦੋਸਤ ਹੀ, ਮੇਰਾ ਭਰਾ ਸੀ, ਕ- ਇਕੱਠੇ ਕਲਾਸ ਫੈਲੋ ਸੀ, ਉਹਨੇ ਮੈਨੂੰ ਸੱਦਿਆ ਸੀ।
ਜੀ।
ਹਾਂਜੀ, ਉਹਨਾਂ ਮੈਨੂੰ ਸੱਦ ਕੇ ਪੱਕਾ ਕਰਾਤਾ ਇੱਕ ਸਾਲ ਦੇ ਵਿੱਚ ਵਿੱਚ, ਤੇ ਮੈਂ ਹਰ ਸਾਲ ਇੰਡੀਆ ਜਾਂਦਾ ਵਾਂ ਤੇ ਹਰ ਸਾਲ ਆਉਂਦਾ ਜੀ।
ਸੋ ਕਿਹੜਾ ਵੀਜ਼ਾ ਲੱਗਾ ਇੱਥੇ ਆਉਣ ਦੇ ਲਈ?
ਹਾਂਜੀ,
ਕਿਹੜਾ ਵੀਜ਼ਾ ਲੈ ਕੇ ਆਏ ਸੀ ਜਦੋਂ ਇੰਡੀਆ?
ਮੈਂ ਤਾਂ ਨੌ ਮਹੀਨੇ ਦਾ ਵਰਕ ਵੀਜ਼ਾ ਲੈ ਕੇ ਆਇਆ ਸੀ, ਉਹਦੇ ਤੋਂ ਚੇਂਜ ਕਰਕੇ ਮੇਰੇ ਪੇਪਰ ਇੱਕ ਸਾਲ 'ਚ ਬਣ ਗਏ ਸੀ।
ਸੌਖੀ ਹੋ ਗਈ ਕਨਵਰਸਿਓਨੇ, ਪਹਿਲੀ ਸਜੋਰਨ ਸੌਖੀ ਮਿਲ ਗਈ?
ਹਾਂਜੀ, ਪਹਿਲੀ ਕੋਈ ਦਸ ਮਹੀਨੇ ਤੋਂ ਬਾਰਾਂ ਮਹੀਨੇ ਦੇ ਵਿੱਚ ਮਿਲ ਗਈ ਸੀ। ਹਾਂਜੀ।
ਤੇ ਜਦੋਂ ਦੇ ਆਏ ਹੋ ਉਦੋਂ ਦੇ ਇਸੇ ਸ਼ਹਿਰ 'ਚ ਹੀ ਰਹਿੰਦੇ ਹੋ, ਫੁੰਦੀ 'ਚ ਹੀ ਰਹਿੰਦੇ ਹੋ?
ਹਾਂਜੀ, ਜਦੋਂ ਦਾ ਮੈਂ ਆਇਆ ਜੀ ਉਸੇ ਸ਼ਹਿਰ 'ਚ ਤੇ ਉਸੇ ਮੈਂ ਆਪਣੇ ਭਰਾ ਦੇ ਨਾਲ ਹੀ ਕੰਮ ਕਰ ਰਿਹਾ, ਜਿਹੜਾ ਦੋਸਤ ਅਸੀਂ ਇਕੱਠੇ ਕਲਾਸ ਫੈਲੋ ਜੇ। ਹਾਂਜੀ, ਸਾਡੀ ਯਾਰੀ ਦੋਸਤੀ ਪਹਿਲੀ ਕਲਾਸ ਤੋਂ ਲੈ ਕੇ ਪਲੱਸ ਟੂ ਤੱਕ ਇਕੱਠੇ ਹੀ ਪੜ੍ਹੇ ਹਾਂ।
ਸੋ ਬਾਈ ਕਹਿੰਦਾ ਕਿ ਮੇਰੇ ਭਰਾ ਨੇ, ਮੇਰੇ ਯਾਰ ਦੋਸਤ ਨੇ ਮੈਨੂੰ ਅੱਜ ਤੋਂ ਤਿੰਨ ਸਾਲ ਪਹਿਲਾਂ ਇਟਲੀ ਸੱਦਿਆ ਸੀ ਤੇ ਮੇਰੇ ਕੋਲ ਪੱਕੇ ਪੇਪਰ ਹੋ ਗਏ ਆ। ਸੋ ਵੀਰ ਸੇਵਾਵਾਂ ਕਰ ਰਹੇ ਆ, ਸਤਿਗੁਰ ਸੁਣਦੇ ਨੇ, ਸਤਿਗੁਰ ਆਪਣੇ ਸੇਵਕਾਂ ਦੀ ਸੁਣਦੇ ਨੇ। ਸੋ ਵੀਰਾਂ ਦੀਆਂ ਜਿਹੜੀਆਂ ਮੁਰਾਦਾਂ ਵਾ ਉਹ ਗੁਰੂ ਸਾਹਿਬ ਨੇ ਪੂਰੀਆਂ ਕੀਤੀਆਂ। ਵਾਹਿਗੁਰੂ ਜੀ ਇੱਕ ਜੈਕਾਰਾ ਲਾ ਦਿਓ ਜੋ ਬੋਲੇ ਸੋ ਨਿਹਾਲ ਦੇ।
ਬੋਲੇ ਸੋ ਨਿਹਾਲ, ਸ੍ਰੀ ਅਕਾਲ।
ਧੰਨ ਧੰਨ ਸਾਹਿਬ ਸ੍ਰੀ Guru Granth Sahib Ji ਦਾ ਪਹਿਲਾ ਪ੍ਰਕਾਸ਼ ਪੁਰਬ ਦਿਹਾੜਾ ਇਟਲੀ ਵਿੱਚ ਵਸਦੀਆਂ ਗੁਰਸਿੱਖ ਸੰਗਤਾਂ ਵੱਲੋਂ ਬੜੀ ਹੀ ਚੜ੍ਹਦੀ ਕਲਾ ਦੇ ਨਾਲ ਮਨਾਉਣਾ ਕੀਤਾ ਜਾ ਰਿਹਾ ਹੈ। ਗੁਰਦੁਆਰਾ ਸਿੰਘ ਸਭਾ ਫੁੰਦੀ ਦੀ ਸਮੁੱਚੀ ਪ੍ਰਬੰਧਕ ਕਮੇਟੀ ਵੱਲੋਂ ਸਮੁੱਚੇ ਅਲਾਸੀਓ ਦੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਧੰਨ ਧੰਨ ਸਾਹਿਬ ਸ੍ਰੀ Guru Granth Sahib Ji ਦੇ ਪਹਿਲੇ ਪ੍ਰਕਾਸ਼ ਪੁਰਬ ਦਿਹਾੜੇ ਨੂੰ ਸਮਰਪਿਤ ਨਗਰ ਕੀਰਤਨ ਸਜਾਉਣਾ ਕੀਤਾ ਗਿਆ ਵਾ। ਸੋ ਮੇਰੇ ਨਾਲ ਗੁਰਦੁਆਰਾ ਸਾਹਿਬ ਦੇ ਪ੍ਰਬੰਧਕ ਮੌਜੂਦ ਨੇ, ਆਪਾਂ ਉਹਨਾਂ ਕੋਲੋਂ ਜਾਣਕਾਰੀ ਲੈਂਦੇ ਹਾਂ। ਖਾਲਸਾ ਜੀ, ਕਿੰਨਵਾਂ ਨਗਰ ਕੀਰਤਨ ਆ, ਸੰਗਤ ਨੂੰ ਜਾਣਕਾਰੀ ਜ਼ਰੂਰ ਦਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਅਸੀਂ ਧੰਨਵਾਦੀ ਹਾਂ ਸ੍ਰੀ Guru Granth Sahib Ji ਦੇ, ਜਿਨ੍ਹਾਂ ਨੇ ਇੰਨਾ ਅਪਾਰ ਸਮਾਂ ਬਖਸ਼ਿਸ਼ ਕੀਤਾ। ਅੱਜ ਅਸੀਂ ਸਤਾਰ੍ਹਵਾਂ ਨਗਰ ਕੀਰਤਨ ਜਿਹੜਾ ਫੂੰਦੀ ਸ਼ਹਿਰ ਦੇ ਵਿੱਚ ਪਰਿਕਰਮਾ ਕਰਦੇ ਹੋਏ ਕੱਢ ਰਹੇ ਹਾਂ। ਸੋ ਬੇਨਤੀ ਹੈ ਸਾਰੀ ਸਮੂਹ ਸੰਗਤ ਨੂੰ ਕਿ ਆਪਾਂ ਪਿਆਰ ਦਾ ਸਬੂਤ ਦਈਏ ਅਤੇ ਪਿਆਰ ਨਾਲ ਚੱਲੀਏ, ਤਾਂ ਕਿ ਆਪਾਂ ਇਹਨਾਂ ਲੋਕਾਂ ਨੂੰ ਇਹ ਦੱਸ ਸਕੀਏ ਕਿ ਸਾਡਾ ਸਿਧਾਂਤ, ਸਾਡਾ ਪੰਥ ਸਾਨੂੰ ਕੀ ਸਿਖਾਉਂਦਾ ਹੈ। ਸੋ ਅੱਜ ਅਸੀਂ ਦਿਹਾੜਾ, ਪਹਿਲਾ ਪ੍ਰਕਾਸ਼ ਦਿਹਾੜਾ ਜਿਹੜਾ ਕੋਈ ਨਗਰ ਕੀਰਤਨ ਦੇ ਰੂਪ ਵਿੱਚ ਮਨਾ ਰਹੇ ਹਾਂ। ਸੋ ਪਾਤਸ਼ਾਹ ਨੇ ਗੁਰੂ ਗ੍ਰੰਥ ਸਾਹਿਬ ਦੀ ਸੰਪੂਰਨਤਾ ਤੋਂ ਬਾਅਦ ਪਹਿਲੇ ਹੈੱਡ ਗ੍ਰੰਥੀ ਬਾਬਾ ਬੁੱਢਾ ਜੀ ਨੂੰ ਬੇਨਤੀ ਕੀਤੀ ਕਿ ਖੋਲ੍ਹੋ ਗ੍ਰੰਥ, ਸੁਣੇ ਸਾਰਾ ਪੰਥ। ਇਸੇ ਬਾਬਾ ਬੁੱਢਾ ਜੀ ਨੇ ਪਹਿਲਾ ਹੁਕਮਨਾਮਾ ਜਿਹੜਾ ਲਿਆ, ਸੰਤਾਂ ਕੇ ਕਾਰਜ ਆਪ ਖਲੋਆ, ਹਰ ਕੰਮ ਕਰਾਵਣ ਆਇਆ ਰਾਮ। ਸੋ ਉਹ ਪਾਤਸ਼ਾਹ ਦੀ ਬਾਣੀ, ਸੰਤਾਂ ਦੇ ਕਾਰਜ, ਸੰਗਤਾਂ ਦੇ ਕਾਰਜ ਜਿਹੜੇ ਆਪ ਕਰ ਰਹੇ ਨੇ, ਆਪ ਕਿਰਪਾ ਕਰਕੇ ਨਗਰ ਕੀਰਤਨ ਦੇ ਰੂਪ ਵਿੱਚ ਸੰਗਤਾਂ ਜਿਹੜੀਆਂ ਚੱਲ ਰਹੀਆਂ, ਬਹੁਤ ਹੀ ਤਰ੍ਹਾਂ ਦੇ ਲੰਗਰ, ਢਾਡੀ ਜਥੇ, ਕਵੀਸ਼ਰੀ ਜਥੇ ਅਤੇ ਗੱਤਕੇ ਦੇ ਜੌਹਰ ਦਿਖਾਉਂਦੀਆਂ ਹੋਈਆਂ ਗੁਰੂ ਦੀਆਂ ਲਾਡਲੀਆਂ ਫੌਜਾਂ ਪਰਿਕਰਮਾ ਕਰ ਰਹੀਆਂ ਨੇ। ਸੋ ਸਾਰੀ ਸੰਗਤ ਨੂੰ ਵਧਾਈ ਦਿੰਦੇ ਹਾਂ ਪੂਰੀ ਯੂਰਪ ਦੀ। ਮੇਰੀ ਸਮਝ ਦੇ ਵਿੱਚ ਲਾਸੀਓ ਦਾ ਇਹ ਸਭ ਤੋਂ ਵੱਡਾ ਇਕੱਠ ਜਿਹੜਾ ਨਗਰ ਕੀਰਤਨ ਦਾ ਫੂੰਦੀ ਵਿੱਚ ਪਰਿਕਰਮਾ ਕਰ ਰਿਹਾ ਹੈ।
ਸੋ ਖਾਲਸਾ ਜੀ, ਆਪਾਂ ਪਰਿਕਰਮਾ ਕਰਦੇ ਕੋਈ ਡੇਢ ਦੋ ਕਿਲੋਮੀਟਰ ਦਾ ਫਾਸਲਾ ਜਿਹੜਾ ਉਹ ਤੈਅ ਕੀਤਾ ਵਾ, ਤੇ ਸੰਗਤ ਜਿਹੜੀ ਆ ਉਹ ਰਸਤੇ ਦੇ ਵਿੱਚ ਰੁਕੀ ਆ, ਕਿਉਂਕਿ ਨੌਜਵਾਨਾਂ ਵੱਲੋਂ ਸਟਾਲਾਂ ਦੇ ਪ੍ਰਬੰਧ ਕੀਤੇ ਨੇ, ਸੰਗਤ ਨੇ ਜਲ ਪ੍ਰਸ਼ਾਦਾ ਛਕਣਾ ਹੁੰਦਾ ਵਾ। ਸੋ ਪੰਜ ਸਹਿ ਪਿਆਰੇ ਸਹਿਬਾਨ ਆ, ਸੇਵਾਦਾਰਾਂ ਵੱਲੋਂ ਸੇਵਾਵਾਂ ਨਿਭਾਈਆਂ ਜਾ ਰਹੀਆਂ ਨੇ। ਹੁਣ ਇਹਦੋਂ ਅੱਗੇ ਆਪਾਂ ਕਿੱਥੇ ਜਾ ਰਹੇ ਹਾਂ? ਥੋੜ੍ਹਾ ਜਿਹਾ ਹੋਰ ਰੂਟ ਪਲਾਨ ਜਿਹੜਾ ਵਾ, ਕਿਉਂਕਿ ਬਹੁਤ ਸਾਰੀ ਸੰਗਤ ਅਜੇ ਰਸਤਿਆਂ 'ਚ ਆ ਰਹੀ ਆ, ਉਹ ਸਾਨੂੰ ਲਾਈਵ ਦੇਖ ਰਹੇ ਨੇ, ਬਹੁਤ ਸਾਰੀ ਸੰਗਤ ਘਰਾਂ 'ਚ ਬੈਠੀ ਆ। ਸੋ ਉਹਨਾਂ ਨੂੰ ਥੋੜ੍ਹਾ ਜਿਹਾ ਇੱਕ ਹੋਰ ਰੂਟ ਮੈਪ ਦਿਓ ਵੀ ਆਪਾਂ ਹੋਰ ਕਿੰਨੀ ਪਰਿਕਰਮਾ ਕਰਨੀ ਆ, ਫਿਰ ਦੀਵਾਨ ਕਿੱਥੇ ਸਜਾਏ ਜਾਣਗੇ?
ਆਪਾਂ ਇੱਥੋਂ ਪਰਿਕਰਮਾ ਕਰਦੇ ਹੋਏ ਜਿਹੜਾ ਸ਼ਹਿਰ ਦਾ ਸੈਂਟਰ ਹੈ, ਉਸ ਵਿੱਚ ਆਪਣਾ ਕੋਈ ਅੱਧੇ ਘੰਟੇ ਦਾ ਜਿਹੜਾ ਪੜਾਅ ਹੈ, ਉੱਥੇ ਗੱਤਕੇ ਦੇ ਜੌਹਰ ਅਤੇ ਲੰਗਰਾਂ ਦੇ ਪ੍ਰਬੰਧ ਕੀਤੇ ਗਏ ਨੇ। ਉਸ ਤੋਂ ਬਾਅਦ ਉੱਥੋਂ ਚੱਲ ਕੇ ਆਪਾਂ ਜਿਹੜਾ ਪਿਆਸਾ ਦਮੇਨੀਕੋ, ਜਿੱਥੇ ਆਪਣੀ ਸਟੇਜ ਆ ਜਿਹੜੀ ਲੱਗੀ ਹੋਈ ਆ, ਜਿੱਥੇ ਢਾਡੀ ਜਥੇ, ਕਵੀਸ਼ਰੀ ਜਥੇ ਅਤੇ ਗੱਤਕੇ ਦੇ ਜੌਹਰ, ਗੁਰੂ ਦੇ ਲੰਗਰ ਅਤੁੱਟ ਚੱਲ ਰਹੇ ਨੇ। ਸੰਗਤਾਂ ਸ਼ਾਮ ਛੇ ਵਜੇ ਤੱਕ ਉੱਥੇ ਜਿਹੜੇ ਗੁਰੂ ਜਸ ਸੁਣਨਗੀਆਂ।
ਕੈਮਰਾਮੈਨ ਸਿਮਰਨਜੀਤ ਸਿੰਘ ਮਰੋਕ ਦੇ ਨਾਲ ਇਟਲੀ ਤੋਂ ਮੈਂ ਸਾਬੀ ਚੀਨੀਆਂ।